ਸ਼ੌਕੀਨ ਗੱਭਰੂ ਸ਼ੌਕੀਨੀਆਂ ਦਾ ਸ਼ੌਂਕ ਰੱਖਦੇ, ਮਲੰਗ ਰੱਖਦੇ ਹਰਕਤਾਂ ਮਾੜੀਆਂ ਦਾ।
ਹਾਏ ਹਾਏ ਹਾਏ।
ਪੜਨ ਵਾਲੇ ਨੂੰ ਪੜ੍ਹਾਈ ਦਾ ਸ਼ੌਂਕ ਹੁੰਦਾ, ਕਲਾਕਾਰ ਨੂੰ ਤਰਜ਼ਾਂ ਨਿਆਰੀਆਂ ਦਾ।
ਹੂੰ।
ਸ਼ੌਂਕ ਡਰਾਈਵਰ ਨੂੰ ਗੱਡੀ ਸ਼ਿੰਗਾਰ ਰੱਖੇ, ਜ਼ਿਮੀਂਦਾਰ ਨੂੰ ਫਸਲਾਂ ਪਿਆਰੀਆਂ ਦਾ।
ਹੂੰ। ਹੂੰ।
ਰਜਲਹੇੜੀ ਨੂੰ ਸ਼ੌਂਕ ਹੈ ਲਿਖਣ ਤਾਈਂ ਤੇ ਨਾਲੇ ਰੱਖਦਾ ਸ਼ੌਂਕ ਦਿਲਦਾਰੀਆਂ ਦਾ। ਪਰ ਮੈਨੂੰ ਇੱਕ ਅਲੰਬਾ ਹੈ ਵੀ ਮੇਰੇ ਪਿੰਡ ਨੇ ਨਹੀਂ ਕਦਰ ਪਾਈ ਮੇਰੀ।
ਕਿਵੇਂ ਜੀ? ਅੱਛਾ ਜੀ।
ਹਾਂ।
ਰਜਲਹੇੜੀ ਨੇ ਕੀ ਕਾਰਨ ਹੋ ਸਕਦਾ ਜੀ?
ਨਾ। ਇਹਦੇ ਵਿੱਚ ਜਾਤੀਵਾਦ ਦੀ ਦਾ ਭਾਰੂ ਹੋਣਾ ਹੀ ਹੈ, ਹੋਰ ਨਹੀਂ ਕੁਛ ਹੈਗਾ।
ਇਹ ਹਲੇ ਵੀ ਇਹ ਚੀਜ਼ ਹੈਗੀ ਹੈ ਜੀ?
ਜਿਹੜੇ ਹਿਸਾਬ ਨਾਲ ਮੈਂ ਕਿਤਾਬਾਂ ਛਾਪੀਆਂ ਨੇ, ਘਰ ਖਰਾਬ ਕਰਿਆ, ਨਿਗਾਹ ਵਾਲੀ ਹੈ।
ਹੂੰ।
ਮੈਨੂੰ ਕਿਸੇ ਸਰੋਪਾ ਵੀ ਨਹੀਂ ਦਿੱਤਾ ਕਿਸੇ ਨੇ ਪਿੰਡ ਚੋਂ ਵੀ ਯਾਰ ਆਪਾਂ ਇਹਦਾ ਮਾਨ ਸਨਮਾਨ ਕਰੀਏ, ਪੰਚਾਇਤੀ ਤੌਰ ਤੇ ਕਰਦੇ, ਗੁਰਦੁਆਰੇ ਚ ਬੁਲਾ ਕੇ ਦੇ ਦਈਏ।
ਹੂੰ।
ਮੈਨੂੰ ਇਹ ਸਾਰੀ ਉਮਰ ਰੰਜ ਰਹੂਗਾ ਮੇਰੇ ਪਿੰਡ ਤੇ। ਮੇਰਾ ਜਿੰਨਾ ਕੁ ਮੇਰਾ ਹੱਕ ਬਣਦਾ ਸੀ ਮੈਨੂੰ ਦਿੱਤਾ ਨਹੀਂ ਗਿਆ।
ਹੂੰ, ਇਹ ਸ਼ਿਕਵਾ ਰਹੂਗਾ।
ਬਹੁਤ ਸ਼ਿਕਵਾ ਸਾਰੀ। ਤੇ ਮੈਨੂੰ ਲੱਗਦਾ ਵੀ ਜੇ ਮੇਰੀ ਥਾਂ ਤੇ ਕਿਤੇ ਕੋਈ ਜ਼ਿਮੀਂਦਾਰ ਦਾ ਮੁੰਡਾ ਹੁੰਦਾ, ਉਹਦੇ ਗਲ 'ਚ ਹਾਰ ਪਾ ਰੱਖੇ ਹੁੰਦੇ ਲੋਕਾਂ ਨੇ।
ਹੂੰ। ਹੂੰ, ਗੱਡੀਆਂ 'ਚ ਲੈਣ ਜਾਂਦੇ।
ਗੱਡੀਆਂ 'ਚ ਲੈਣ ਜਾਂਦੇ। ਪੰਜ ਵਾਰੀ ਵਰਲਡ ਕੱਪ ਕਰਾਇਆ ਸਰਕਾਰ ਨੇ, ਪੰਜ ਵਾਰੀ ਹੀ ਮੇਰਾ ਨਾਮ ਬੋਲਿਆ।
ਹੂੰ।
ਲੋਕ ਸੁਣਦੇ ਰਹੇ ਨੇ ਮੇਰੇ ਪਿੰਡ ਦੇ ਵੀ।
ਹੂੰ। ਪਿੰਡ ਦਾ ਨਾਮ ਪਾਉਂਦੇ ਸੀ।
ਮੇਰਾ ਤੁਸੀਂ ਮੈਂ ਕਿਤਾਬ ਮੈਂ ਤੁਹਾਨੂੰ ਦੇਊਂਗਾ, ਮੇਰਾ ਤੁਸੀਂ ਕਿਤੇ ਵੀ ਨਾਂ ਕੱਢ ਦਿਓ ਮੇਰਾ ਰਾਮਫਲ ਬਸ ਇੱਥੋਂ ਇੱਕ ਥਾਂ ਤੋਂ ਕੱਢ ਕੇ ਬਾਕੀ ਸਾਰੇ ਰਜਲਹੇੜੀ ਹੈ।
ਰਜਲਹੇੜੀ।
ਵੀ ਜਿਹੜੀ ਮਿੱਟੀ ਨੂੰ ਮੈਂ ਯਾਰ ਇੰਨਾ ਉੱਚੇ ਚੱਕੇ, ਮੈਨੂੰ ਮਿੱਟੀ ਨੇ ਕਦਰ ਨਹੀਂ ਦਿੱਤੀ।
ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਗਿਆਨ ਬੁੱਟੇ ਵਾਲਾ। ਦੋਸਤੋ, ਅੱਜ ਮੈਂ ਤੁਹਾਨੂੰ ਕਬੱਡੀ ਦੇ ਇੱਕ ਐਸੇ ਸ਼ਾਇਰ ਨਾਲ ਮਿਲਾਉਣ ਲੱਗਿਆ ਜਿਨ੍ਹਾਂ ਨੇ ਪਹਿਲੀ ਵਾਰ ਕਬੱਡੀ ਨੂੰ ਤੁਕਬੰਦੀ ਵਿੱਚ ਲੋਕਾਂ ਦੇ ਸਾਹਮਣੇ ਲਿਆਂਦਾ। ਦੋਸਤੋ, ਉਹਨਾਂ ਦੇ ਲਿਖੇ ਸ਼ੇਅਰ ਇੰਨੇ ਕੁ ਜ਼ਿਆਦਾ ਮਕਬੂਲ ਹੋਏ, ਉਹਨਾਂ ਦੇ ਲਿਖੇ ਗੀਤ ਜਿਹੜੇ ਬਹੁਤ ਜ਼ਿਆਦਾ ਲੋਕਾਂ ਨੇ ਉਹਨਾਂ ਨੂੰ ਪਿਆਰ ਦਿੱਤਾ। ਦੋਸਤੋ, ਅੱਜ ਮੈਂ ਤੁਹਾਨੂੰ ਮਿਲਾਉਣ ਲੱਗਿਆ ਰਾਫਲ ਰਜਲਹੇੜੀ ਜੀ ਨਾਲ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਠੀਕ ਠਾਕ ਹੋ?
ਬਹੁਤ ਵਧੀਆ ਜੀ, ਵਧੀਆ।
ਹੋਰ ਸਿਹਤਾਂ ਕਿਵੇਂ, ਠੀਕ ਠਾਕ ਜੀ?
ਸਿਹਤਾਂ ਠੀਕ ਠਾਕ ਨੇ ਜੀ। ਪਹਿਲੀ ਗੱਲ ਤਾਂ ਮੈਂ ਆਪ ਦਾ ਬਹੁਤ ਬਹੁਤ ਧੰਨਵਾਦ ਕਰਦਾ ਵੀ ਤੁਸੀਂ ਦਾਸ ਦੇ ਵਿਹੜੇ 'ਚ ਆਏ ਤੇ ਪਰਮਾਤਮਾ ਤੁਹਾਨੂੰ ਤਰੱਕੀਆਂ ਬਖਸ਼ੇ।
ਹਾਂਜੀ।
ਤੇ ਕੰਮ ਦੇ ਨਾਲ ਨਾਲ ਜੀ ਮੈਂ ਵਾਟਰ ਸਪਲਾਈ ਐਂਡ ਸੈਨੀਟੇਸ਼ਨ ਵਿਭਾਗ ਦੇ ਵਿੱਚ ਕੰਮ ਕਰਦਾ।
ਹੂੰ।
ਤੇ ਜਦੋਂ ਵੀ ਫੁਰਸਤ ਮਿਲਦੀ ਹੈ ਕਿਤੇ ਫਿਰ ਲਿਖ ਵੀ ਲਈਦਾ।
ਹੂੰ। ਤੇ ਮੈਂ ਚਾਹੁੰਦਾ ਵੀ ਆਪਣੇ ਦਰਸ਼ਕਾਂ ਨੂੰ ਆਪਾਂ ਸਟਾਰਟਿੰਗ ਵਿੱਚ ਹੀ ਇੱਕ ਸ਼ੇਅਰ ਨਾਲ ਆਪਾਂ ਸ਼ੁਰੂਆਤ ਕਰੀਏ ਤਾਂ ਕਿ ਆਪਣੇ ਦਰਸ਼ਕਾਂ ਨੂੰ ਅਹਿਸਾਸ ਹੋ ਜੇ ਵੀ ਆਪਾਂ ਬਾਈ ਦੀ ਕਲਮ ਕਿਸ ਲੈਵਲ ਦੀ ਸੀ, ਕਿਵੇਂ ਦਾ ਬਾਈ ਹੁਣੀ ਲਿਖਦੇ ਸੀ। ਇੱਕ ਸ਼ੇਅਰ ਜਿਹੜਾ ਤੁਹਾਡੇ ਦਿਲ ਦੇ ਕਰੀਬ ਹੋਵੇ, ਜਿਹੜਾ ਤੁਹਾਨੂੰ ਬੋਲਣਾ ਚਾਹੁੰਦੇ ਹੋ।
ਗਿਆਨ ਜੀ ਸਾਰੇ ਦਿਲ ਦੇ ਕਰੀਬ ਨੇ, ਫਿਰ ਵੀ ਚਲੋ ਆਪਾਂ ਕੋਈ ਕਬੀਲਦਾਰੀ ਵਾਲੀ ਗੱਲ ਕਰ ਲਈਏ।
ਹਾਂਜੀ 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 ਹਾਂਜੀ।
ਕਹਿੰਦਾ ਘਰੇ ਫਿਰਦੀ ਧੀਆਂ ਦੀ ਡਾਰ ਹੋਵੇ, ਬਾਪੂ ਪੀਵੇ ਸ਼ਰਾਬ ਤਾਂ ਗੱਲ ਮਾੜੀ, ਪਿਆਰ ਵਿੱਚ ਤਾਂ ਨਫੇ ਨੁਕਸਾਨ ਹੁੰਦੇ, ਯਾਰ ਮੰਗੇ ਹਿਸਾਬ ਤਾਂ ਗੱਲ ਮਾੜੀ, ਲਾਰਾ ਲਾ ਕੇ ਉਮਰ ਦੀ ਸਾਂਝ ਵਾਲਾ, ਮਸ਼ੂਕ ਛੱਡੇ ਮੰਝ ਧਾਰ ਤਾਂ ਗੱਲ ਮਾੜੀ, ਰਜਲਹੇੜੀ ਕਮਾਉਂਦਾ ਜੇ ਬਾਪ ਹੋਵੇ, ਪੁੱਤ ਬਣੇ ਨਵਾਬ ਤਾਂ ਗੱਲ ਮਾੜੀ।
ਹਾਂਜੀ। ਕਿਆ ਬਾਤ ਹੈ ਜੀ। ਹੂੰ। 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 ਆਏ ਹਾਏ, ਕਿਆ ਬਾਤ ਹੈ ਜੀ, ਕਿਆ ਬਾਤ ਹੈ। ਬਹੁਤ ਸੋਹਣਾ। ਤੁਸੀਂ ਲਗਭਗ ਮੈਨੂੰ ਲੱਗਦਾ ਇਹ ਸਾਰੀਆਂ ਕਿਤਾਬਾਂ 'ਚ ਸ਼ੇਅਰ ਤੁਹਾਡੇ ਕਿੰਨੀਆਂ ਕੁ ਕਿਤਾਬ?
ਸਾਰੀ ਨਹੀਂ, ਇੱਕ ਹੋਰ ਬੋਲੀ।
ਅੱਛਾ ਹਾਂ, ਸੁਣਾਓ ਬਿਲਕੁਲ ਜੀ।
ਕਾ ਸ਼ੌਕੀਨ ਗੱਭਰੂ ਸ਼ੌਕੀਨੀਆਂ ਦਾ ਸ਼ੌਂਕ ਰੱਖਦੇ, ਮਲੰਗ ਰੱਖਦੇ ਹਰਕਤਾਂ ਮਾੜੀਆਂ ਦਾ।
ਹਾਏ ਹਾਏ ਹਾਏ।
ਪੜਨ ਵਾਲੇ ਨੂੰ ਪੜ੍ਹਾਈ ਦਾ ਸ਼ੌਂਕ ਹੁੰਦਾ, ਕਲਾਕਾਰ ਨੂੰ ਤਰਜ਼ਾਂ ਨਿਆਰੀਆਂ ਦਾ।
ਹੂੰ।
ਸ਼ੌਂਕ ਡਰਾਈਵਰ ਨੂੰ ਗੱਡੀ ਸ਼ਿੰਗਾਰ ਰੱਖੇ, ਜ਼ਿਮੀਂਦਾਰ ਨੂੰ ਫਸਲਾਂ ਪਿਆਰੀਆਂ ਦਾ।
ਹੂੰ। ਹੂੰ।
ਰਜਲਹੇੜੀ ਨੂੰ ਸ਼ੌਂਕ ਹੈ ਲਿਖਣ ਤਾਈਂ ਤੇ ਨਾਲੇ ਰੱਖਦਾ ਸ਼ੌਂਕ ਦਿਲਦਾਰੀਆਂ ਦਾ।
ਕਿਆ ਬਾਤ ਹੈ ਜੀ, ਕਿਆ ਬਾਤ ਆ, ਕਮਾਲ ਹੈ ਜੀ। ਮੈਨੂੰ ਮੇਰੇ ਖੁਦ ਨੂੰ ਨਹੀਂ ਪਤਾ ਸੀ ਵੀ ਤੁਸੀਂ ਇੰਨਾ ਵਧੀਆ ਲਿਖਦੇ ਹੋ। ਬਹੁਤ ਖੂਬਸੂਰਤ ਤੁਹਾਡੀਆਂ ਲਿਖਤਾਂ ਨੇ ਤੇ ਮੈਨੂੰ ਲੱਗਦਾ ਵੀ ਦਰਸ਼ਕਾਂ ਨੂੰ ਜ਼ਰੂਰ ਪਸੰਦ ਆਉਣਗੀਆਂ। ਵੈਸੇ ਮੈਂ ਤੁਹਾਨੂੰ ਦੱਸਣਾ ਚਾਹੁੰਦਾ ਵੀ ਇਹਨਾਂ ਨੂੰ ਪਿਆਰ ਕਰਨ ਵਾਲੇ ਕਬੱਡੀ ਜਗਤ ਵਿੱਚ ਬਹੁਤ ਨੇ। ਤੁਸੀਂ ਜਦੋਂ ਵੀ ਕਿਸੇ ਨਾ ਕਿਸੇ ਕਮੈਂਟੇਟਰ ਦੇ ਮੂੰਹੋਂ ਇਹਨਾਂ ਦੇ ਲਿਖੇ ਬੋਲ ਜ਼ਰੂਰ ਸੁਣੇ ਹੋਣਗੇ। Rafal rajlheri ਜਦੋਂ ਵੀ ਤੁਸੀਂ ਹੁਣ ਕਦੇ ਸੁਣੋਗੇ ਤਾਂ ਤੁਹਾਨੂੰ ਜ਼ਰੂਰ ਇਹਨਾਂ ਦਾ ਜਿਹੜੀ ਸਾਰੀ ਯਾਦ ਆ ਜਾਣਗੇ। ਤੇ ਆਪਾਂ ਅੱਜ ਜ਼ਿੰਦਗੀ ਤੇ ਇਹਨਾਂ ਦੀ ਥੋੜ੍ਹੀ ਜਿਹੀ ਝਾਤ ਮਾਰਨ ਦੀ ਕੋਸ਼ਿਸ਼ ਕਰਦੇ ਹਾਂ। Rafal rajlheri ਜੀ, ਤੁਸੀਂ ਹੋਰ ਦੱਸੋ ਸਾਨੂੰ ਕਿਵੇਂ ਹੁਣ ਇਸ ਟਾਈਮ ਤੁਸੀਂ ਕੀ ਕਰਦੇ ਹੋ, ਲਿਖਣਾ ਕਿੱਥੋਂ ਸਟਾਰਟ ਕਰਿਆ ਸੀ ਤੁਸੀਂ?
ਜਿਹੜੀ ਗਿਆਨ ਜੀ ਲਿਖਣ ਦੀ ਗੱਲ ਹੈ, ਉਹ ਉਸ ਸਮੇਂ ਦੀ ਗੱਲ ਹੈ ਵੀ ਜਦੋਂ ਸਕੂਲਾਂ ਦੇ ਵਿੱਚ ਬਾਲ ਸਭਾਵਾਂ ਲੱਗਦੀਆਂ ਹੁੰਦੀਆਂ ਸੀ ਬਾਰ ਵਾਲੇ ਦਿਨ।
ਹੂੰ। ਹੂੰ। ਹੂੰ।
ਉਦੋਂ ਮੈਂ ਪੜ੍ਹਦਾ ਸੀ ਡੂੜੀਆਂ, ਸਰਕਾਰੀ ਹਾਈ ਸਕੂਲ ਡੂੜੀਆਂ, ਨੌਵੀਂ ਦਸਵੀਂ ਚ।
ਹਾਂਜੀ। ਹੂੰ।
ਉਦੋਂ ਸਾਡੇ ਜਿਹੜੇ ਮਾਸਟਰ ਸੀ ਉਸ ਸਮੇਂ ਗਿਆਨੀ ਜੀ, ਉਹ ਸੀ ਦੇਵ ਖੁੱਡੀ ਕਲਾਂ ਵਾਲੇ, ਜਿਹਨਾਂ ਦਾ ਗੀਤ ਵੱਜਿਆ ਸੀ ਕੋਠੇ ਤੇ ਸਪੀਕਰ ਲਾਈ ਰੱਖਣਾ ਨਹੀਂ ਅਸੀਂ ਕੋਠੇ ਤੇ।
ਹੂੰ। ਅੱਛਾ ਜੀ। ਅੱਛਾ ਜੀ।
ਆ ਉਹਨਾਂ ਦੀ ਸੰਗਤ ਕਰਨ ਦਾ ਵੀ ਮੈਨੂੰ ਮੌਕਾ ਮਿਲਿਆ।
ਹੂੰ।
ਉਦੋਂ ਉਹਨਾਂ ਉਹ ਆਪਦੇ ਗੀਤ ਦਿੰਦੇ ਹੁੰਦੇ ਸੀ ਸਾਨੂੰ ਲਿਖਣ ਵਾਸਤੇ, ਬੋਲਣ ਵਾਸਤੇ।
ਹੂੰ।
ਉਹਨਾਂ ਨੂੰ ਦੇਖ ਕੇ ਮੈਨੂੰ ਸ਼ੌਂਕ ਪੈ ਗਿਆ ਤੇ ਮੈਂ ਵੀ ਲਿਖਣ ਲੱਗ ਗਿਆ ਚੋਰੀ ਚੋਰੀ ਉਹਨਾਂ ਤੋਂ ਵੀ, ਪਰ ਉਹਨਾਂ ਨੂੰ ਦਿਖਾਈ ਨਹੀਂ ਹੈਗੇ।
ਅੱਛਾ ਜੀ। ਹੂੰ। ਹੂੰ, ਹੁੰਦਾ ਸਟਾਰਟਿੰਗ 'ਚ ਆਪਾਂ ਨੂੰ।
ਹਾਂ, ਤੇ ਉਸ ਤੋਂ ਬਾਅਦ ਉਹ ਉਹਨਾਂ ਦੀ ਬਦਲੀ ਹੋ ਗਈ, ਉਹਨਾਂ ਦੀ ਥਾਂ ਤੇ ਫਿਰ ਆ ਗਏ ਰਤਨਪਾਲ ਜੀ ਡੂੜੀਆਂ।
ਹੂੰ।
ਡੂੜੀਆਂ ਸਾਹਿਬ ਨੇ ਜਿਹੜੇ, ਉਹ ਵੀ ਬਹੁਤ ਉੱਘੇ ਸਾਹਿਤਕਾਰ ਨੇ, ਬਹੁਤ ਪੁਰਾਣੇ ਸਮੇਂ ਤੋਂ ਲਿਖਦੇ ਆ ਰਹੇ ਨੇ।
ਅੱਛਾ ਜੀ। ਹੂੰ।
ਉਹ ਮਾਸਟਰ ਜੀ ਨੇ ਰਿਟਾਇਰ ਹੋ ਗਏ।
ਹੂੰ।
ਤੇ ਫਿਰ ਮੈਂ ਉਹਨਾਂ ਨੂੰ ਦਿਖਾਉਣ ਲੱਗ ਗਿਆ ਵੀ ਆਹ ਦੇਖੋ ਜੀ ਮੈਂ ਲਿਖਿਆ।
ਹੂੰ।
ਉਹਨਾਂ ਨੇ ਮੈਨੂੰ ਬਹੁਤ ਹੱਲਾਸ਼ੇਰੀ ਦਿੱਤੀ, ਗਲਤੀਆਂ ਕੱਢਦੇ ਰਹੇ, ਐ ਨਹੀਂ ਲਿਖਣਾ, ਆਹ ਲਿਖਣਾ, ਵਧੀਆ ਲਿਖਣਾ, ਮਾੜਾ ਨਹੀਂ ਲਿਖਣਾ।
ਹੂੰ। ਹੂੰ।
ਬਹੁਤ ਉਹਨਾਂ ਨੇ ਮੈਨੂੰ ਐ ਸਮਝ ਲਓ ਵੀ ਤਰਾਸ਼ਣ ਦੀ ਪੂਰੀ ਕੋਸ਼ਿਸ਼ ਕੀਤੀ।
ਹੂੰ।
ਤੇ ਫਿਰ ਮੈਂ ਆਪਾਂ ਵੀ ਸੋਚਿਆ ਵੀ ਯਾਰ ਗੁਰੂ ਧਾਰਿਆ ਜਾਵੇ ਇਹਨਾਂ ਨੂੰ।
ਹੂੰ।
ਫਿਰ ਆਪਾਂ ਨੇ ਉਹਨਾਂ ਨੂੰ ਪੰਜੇ ਕੱਪੜੇ ਦੇ ਕੇ ਨਵਾਜਿਆ, ਬਕਾਇਦਾ ਤੌਰ ਤੇ ਮੂੰਹ ਮਿੱਠਾ ਕਰਾ ਕੇ ਉਹਨਾਂ ਨੂੰ ਗੁਰੂ ਧਾਰਿਆ ਹੋਇਆ ਆਪਾਂ ਨੇ।
ਹੂੰ। ਅੱਛਾ ਜੀ।
ਹਾਂ ਜੀ ਹਾਂ, ਪਰੰਪਰਾ।
ਤੁਹਾਡੇ ਤੁਹਾਡੇ ਉਹ ਟਾਈਮਾਂ 'ਚ ਪਹਿਲੀ ਲਿਖਤ ਜਿਹੜੀ ਤੁਹਾਨੂੰ ਐਂ ਲੱਗੇ ਵੀ ਯਾਰ ਹਾਂ ਮੈਨੂੰ ਮੈਂ ਹੁਣ ਲਿਖਣ ਜੋਗਾ ਹੋ ਗਿਆ, ਕੋਈ ਯਾਦ ਆ ਜਿਹੜੀ ਪਹਿਲੀ ਲਿਖਤ ਤੁਹਾਨੂੰ ਲੱਗੀ ਹੋਵੇ?
ਗਿਆਨ ਜੀ ਅਸਲ ਵਿੱਚ ਉਦੋਂ ਮੈਂ ਨਾ ਦੂਜੀ ਲਿਖਦਾ ਸੀ,
ਦੂਜੀ ਕਿਵੇਂ?
ਜਿਵੇਂ ਤੁਹਾਨੂੰ ਮੈਂ ਤੂੰ ਪਿਆਰ ਹਾਂ ਤੂੰ ਪਿਆਰ ਸਾਡੇ ਨਾਲ ਪਾ ਕੇ ਵੀ ਹੁਣ ਤੋੜ ਚੜਾਇਆ ਨਾ ਯਾਰਾ, ਮੈਂ ਮੋਹ ਵਾਂਗਰਾ ਢਲ ਚੱਲੀ ਤੈਨੂੰ ਗੋਡੇ ਗੋਡੇ ਚਾ ਯਾਰਾ, ਬਣ ਨਾਗ ਕੌਡੀਆਂ ਵਾਲਾ ਵੇ ਮੇਰਾ ਸੀਨਾ ਦਿੱਤਾ ਡੰਗ ਮਿੱਤਰਾ, ਤੇਰੇ ਵਿਆਹ ਤੇ ਵਜੇ ਸਪੀਕਰ ਵੇ ਮੇਰਾ ਉੱਡਦਾ ਜਾਵੇ ਰੰਗ ਮਿੱਤਰਾ।
ਉਹ ਹੀਰ ਰਾਂਝਾ ਟਾਈਪ? ਹੂੰ। ਹੂੰ। <laughs>
ਆਪਣਾ ਗੀਤ ਰਿਕਾਰਡ ਵੀ ਹੋਇਆ ਸੀ ਹਰਪਾਲ ਠੱਠੇ ਵਾਲਾ ਤੇ ਕਮਲਦੀਪ ਕਮਲ ਦੀ ਆਵਾਜ਼ ਚ।
ਹੂੰ, ਕਿਆ ਹੂੰ। <clears throat> ਬਹੁਤ ਸੋਹਣਾ ਜੀ, ਬਹੁਤ ਸੋਹਣਾ ਲਿਖਿਆ ਤੁਸੀਂ, ਬਹੁਤ।
ਉਦੋਂ ਬਾਅਦ ਫਿਰ ਹੈ
ਉਹ ਟਾਈਮਾਂ 'ਚ ਚੱਲਦਾ ਵੀ ਇਹ ਦੌਰ ਸੀਗਾ ਉਹ।
ਦੌਰ ਸੀ ਉਦੋਂ। ਫਿਰ ਮੈਂ ਇੱਥੋਂ ਪਾਸਾ ਵੱਟ ਗਿਆ
ਹੂੰ। ਹੂੰ।
ਵੀ ਨਹੀਂ ਯਾਰ ਮੈਨੂੰ ਨਹੀਂ ਸ਼ੋਭਾ ਦਿੰਦਾ ਇਹ ਲਿਖਣਾ, ਹਾਲਾਂਕਿ ਕੋਈ ਪੱਖ ਮਾੜਾ ਨਹੀਂ ਸੱਭਿਆਚਾਰਕ ਗੀਤ ਨੇ, ਆਪਾਂ ਕਦੇ ਗੰਦ ਲਿਖੀ ਨਹੀਂ ਗਿਆ।
ਹੂੰ। ਹੂੰ।
ਫਿਰ ਮੈਂ ਇੱਧਰ ਹੋ ਗਿਆ ਲੋਕ ਤੱਥਾਂ ਵਾਲੀ ਸ਼ਾਇਰੋ ਸ਼ਾਇਰੀ ਕਣੀ।
ਹੂੰ ਅ, ਤੁਸੀਂ ਲੋਕ ਤੱਥਾਂ ਦਾ ਜ਼ਿਕਰ ਕਰਿਆ, ਇੱਕ ਤੁਹਾਡੀ ਕ- ਕਿਤਾਬ ਵੀ ਬਹੁਤ ਮਕਬੂਲ ਹੋਈ ਆ ਲੋਕ ਤੱਥਾਂ ਦੇ ਲਿਖੀ ਦੀ ਤੁਸੀਂ, ਤੇ ਸ- ਅ, ਤੁਸੀਂ ਕਬੱਡੀ ਕਣੀ ਕਿਵੇਂ ਆਏ? ਮੇਨ ਇਹ ਆ, ਤੁਸੀਂ ਇੱਧਰ ਪਹਿਲਾਂ ਇਹ ਲਿਖਦੇ ਸੀਗੇ, ਫਿਰ ਕਬੱਡੀ ਕਣੀ ਕਿਵੇਂ ਰੁਝਾਨ ਵਧਿਆ?
ਅਸਲ ਨਾ ਮੈਨੂੰ ਟੂਰਨਾਮੈਂਟ ਦੇਖਣ ਦਾ ਬਹੁਤ ਸ਼ੌਂਕ ਸੀ, ਜਿੱਥੇ ਵੀ ਹੁੰਦਾ ਮੈਂ ਉੱਥੇ ਪਹੁੰਚਦਾ ਸੀ।
ਹੂੰ। ਅੱਛਾ ਜੀ।
ਪਰ ਮੇਰੇ ਮਨ ਦੇ ਵਿੱਚ ਵੀ ਬਲਬਲਾ ਉੱਠਿਆ ਵੀ ਯਾਰ ਉਦੋਂ ਨਾ ਕਮੈਂਟਰੀ ਸੀ ਜਿਹੜੀ ਖਾਸ ਕਰਕੇ ਜ਼ਿਆਦਾਤਰ ਜਾਂ ਤਾਂ ਉੱਥੇ ਮੱਖਣ ਬਰਾੜ ਜੀ ਦੇ ਸ਼ੇਅਰ ਬੋਲੇ ਜਾਂਦੇ ਕੋਈ ਨਾ ਕੋਈ, ਜਾਂ ਫਿਰ ਉੱਥੇ ਦੂਜੇ ਲੋਟ ਹੀ ਬੋਲੇ ਜਾਂਦੇ ਸੀ, ਆਮ ਜੀ ਆ ਗਿਆ ਕਾਲੇ ਕੱਛੇ ਵਾਲਾ, ਆ ਗਿਆ ਲਾਲ ਕੱਛੇ ਵਾਲਾ।
ਹੂੰ। ਹੂੰ। ਹੂੰ।
ਤੇ
ਵੀ ਕੋਈ ਸ਼ੇਅਰ ਨਹੀਂ ਬੋਲਿਆ ਜਾਂਦਾ ਸੀ, ਕਬੱਡੀ ਨੂੰ ਨਹੀਂ ਲਫ਼ਜ਼ਾਂ 'ਚ ਪਰੋਇਆ ਗਿਆ ਉਦੋਂ।
ਹਾਂ, ਕਬੱਡੀ ਨੂੰ ਨਹੀਂ ਲਫ਼ਜ਼ਾਂ 'ਚ ਪਰੋਇਆ ਗਿਆ। ਫਿਰ ਮੈਂ ਸੋਚਿਆ ਵੀ ਯਾਰ ਇਹਨੂੰ ਆਪਾਂ ਇੱਧਰ ਕਿਉਂ ਨਾ ਕਲਮ ਅਜਮਾ ਕੇ ਦੇਖੀਏ।
ਹੂੰ।
ਫਿਰ ਮੈਂ ਪੰਜ ਚਾਰ ਸ਼ੇਅਰ ਲਿਖੇ।
ਹੂੰ।
ਫਿਰ ਆਹ ਸਾਡੇ ਪੰਜਾਬ ਦੇ ਨਾਮਵਰ ਕਮੈਂਟੇਟਰ ਨੇ ਸਤਪਾਲ ਖੜਿਆਲ ਜੀ, ਉਹਨਾਂ ਨੂੰ ਦਿਖਾਇਆ ਮੈਂ ਮੂਣਕ ਟੂਰਨਾਮੈਂਟ ਤੇ, ਮੈਂ ਮੈਂ ਯਾਰ ਬਈ ਆਹ ਲਿਖਦਾ।
ਹੂੰ ਹੂੰ। ਹੂੰ।
ਉਹ ਕਹਿੰਦਾ ਯਾਰ ਤੂੰ ਤਾਂ ਸਿਰਾ ਲਿਖਦਾ।
ਹੂੰ।
ਉਸ ਸਮੇਂ ਉਹ ਪਹਿਲੀ ਵਾਰੀ ਮੇਰੇ ਚਾਰ ਸ਼ੇਅਰ ਉੱਥੇ ਟੂਰਨਾਮੈਂਟ 'ਚ ਬੋਲੇ ਸੀ ਮੂਣਕ।
ਹੂੰ। ਕਿ ਕੋਈ ਸਾਨੂੰ ਸਾਂਝਾ ਕਰੋਗੇ ਸਾਡੇ ਨਾਲ ਇੱਕ?
ਸਤਪਾਲ। ਹਾਂਜੀ ਹਾਂ।
ਹਾਂ ਜ਼ਰੂਰ।
ਤੇ ਉਹ ਲਿਖਿਆ ਸੀ, ਮੈਂ ਕਹਿੰਦਾ ਫਿੱਡੂ ਦੀ ਵੀ ਦਿਆਲ ਵਰਗਿਆ ਕਦਰ ਇਸ ਦੀ ਪਾਈ, ਸੱਥਾਂ ਵਾਲੀ ਖੇਡ ਕਬੱਡੀ ਕੁੱਲ ਦੁਨੀਆ ਤੇ ਛਾਈ, ਗੱਲਾਂ ਸਵੇ ਹਕੀਕੀ ਯਾਰੋ ਭੋਰਾ ਨਹੀਂ ਕਿਤਾਬੀ, ਰਜਲਹੇੜੀ ਰਹਿਣ ਜਿਉਂਦੇ ਬੱਬਰ ਸ਼ੇਰ ਪੰਜਾਬੀ।
ਹੂੰ। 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 ਹੂੰ, ਕਿਆ ਬਾਤ ਹੈ ਜੀ।
ਇਹ ਮੇਰੀ ਪਹਿਲੀ ਲਿਖਤ ਨਹੀਂ ਜੀ।
ਅੱਛਾ ਜੀ। ਉਸ ਤੋਂ ਬਾਅਦ ਤਾਂ ਫਿਰ ਸਿਲ- ਸਿਲਸਿਲਾ ਸਟਾਰਟ ਹੋ ਗਿਆ ਹੋਣਾ।
ਹਾਂਜੀ ਹਾਂਜੀ। ਫਿਰ ਤਾਂ ਦਿਨ ਰਾਤ ਕਰੀ ਆਪਾਂ ਨੇ।
ਹੂੰ। ਕਬੱਡੀ ਹੁਣ ਮੈਂ ਦੇਖਦਾ ਗਰਾਊਂਡਾਂ 'ਚ ਹਰੇਕ ਕਿਤੇ ਤੁਹਾਡਾ ਅ, ਸ਼ੇਅਰ ਬੋਲੇ ਜਾਂਦੇ ਨੇ। ਅ, ਮੇਰੇ ਖਿਆਲ 'ਚ ਮੈਨੂੰ ਅ, ਉਦੋਂ ਆਪਾਂ ਜਾਣਦੇ ਵੀ ਨਹੀਂ ਸੀਗੇ ਇੱਕ ਦੂਜੇ ਨੂੰ ਜੀ, ਜਦੋਂ ਮੈਂ ਤੁਹਾਡੇ ਸ਼ੇਅਰ ਸੁਣਦਾ ਸੀਗਾ।
ਬਿਲਕੁਲ। ਹਾਂ ਮੇਰਾ
ਸ਼ੁਰੂ ਤੋਂ ਹੀ ਮੈਂ ਸੁਣਦਾ ਆ ਰਿਹਾ ਤੁਹਾਡੇ ਸ਼ੇਅਰ।
ਚਲੋ ਆਪਦੇ ਮੂੰਹੋਂ ਕਹਿਣਾ ਔਖਾ ਵੀ ਇੱਕ ਦੌਰ ਰਿਹਾ ਮੇਰਾ।
ਅੱਛਾ ਜੀ।
ਹਾਂ
ਨਹੀਂ, ਬਿਲਕੁਲ ਕੋਈ ਸ਼ੱਕ ਨਹੀਂ ਹੈਗਾ ਜੀ, ਇਹ ਦੌਰ ਰਿਹਾ ਤੁਹਾਡਾ। ਹਰੇ ਅ, ਤੁਸੀਂ ਕਿਸੇ ਵੀ ਕਮੈਂਟੇਟਰ ਦੇ ਅ, ਪੁੱਛ ਲਿਓ ਕਿਸੇ ਵੀ ਕਮੈਂਟੇਟਰ ਨੂੰ, ਮੈਂ ਦਰਸ਼ਕਾਂ ਨੂੰ ਕਹਿਣਾ ਚਾਹੁੰਦਾ ਵੀ ਅ, Rafal rajlheri ਦੇ ਸ਼ੇਅਰ ਹਰ ਇੱਕ ਕਮ ਕਮੈਂਟੇਟਰ ਬੋਲ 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 ਕੇ ਜਿਹੜਾ ਮਸ਼ਹੂਰ ਵੀ ਕਹਿ ਸਕਦੇ ਹਾਂ ਵੀ ਹੋਏ ਨੇ ਕਈ ਕਮੈਂਟੇਟਰ।
ਆਪ ਜਿਵੇਂ ਪੰਜਾਬ ਸਰਕਾਰ ਉਦੋਂ ਬਾਦਲ ਦੀ ਸਰਕਾਰ ਵਰਲਡ ਕੱਪ ਕਰਾਇਆ ਕਰਦੀ ਸੀ, ਉਹਦੇ ਵਿੱਚ ਮੇਰੀ ਬਹੁਤ ਸ਼ਾਇਰੋ ਸ਼ਾਇਰੀ ਬੋਲੀ ਗਈ ਹੈ।
ਹਾਂਜੀ। ਅੱਛਾ ਜੀ, ਵਰਲਡ ਕੱਪ 'ਚ ਤੁਹਾਡਾ ਨਾਮ ਲੈ ਕੇ
ਹਾਂ, ਵਰਲਡ ਕੱਪਾਂ 'ਚ ਮੇਰਾ ਨਾਂ ਲੈ ਕੇ ਜੀ, ਘੱਟੋ ਘੱਟ ਮੇਰਾ ਵੀ ਨਹੀਂ ਨਹੀਂ ਕਰਦੇ ਡੇਢ ਦੋ ਸੌ ਸ਼ੇਅਰ ਬੋਲਿਆ ਗਿਆ ਸਰ। ਉਹ ਚਾਰ ਪੰਜ ਕੱਪ ਜਿਹੜੇ ਕਰਾਏ ਸਰਕਾਰ ਨੇ, ਲਗਾਤਾਰ ਕਰਾਉਂਦੀ ਰਹੀ ਹੈ ਆਏ ਸਾਲ।
ਵਰਲਡ ਕੱਪ 'ਚ? ਹੂੰ ਹੂੰ ਹੂੰ। ਹੂੰ।
ਇੰਨੇ ਸ਼ੇਅਰ ਮੇਰੇ ਮੱਖਣ ਅਲੀ, ਸਤਪਾਲ ਖਡਿਆਲ ਅਤੇ ਰੁਪਿੰਦਰ ਜਲਾਲ
ਹੂੰ। ਹੂੰ।
ਅਤੇ ਰਿੰਕਾ ਮੌ ਸਾਹਿਬ,
ਹੂੰ।
ਕਈ ਕਮੈਂਟੇਟਰ ਦੇ ਨਾਮੀ ਜਿਵੇਂ ਸੇਵਕ ਸ਼ੇਰਗੜ੍ਹ ਹੋਇਆ, ਇਹ ਕ ਇਹਨਾਂ ਨੇ ਬੋਲੇ ਨੇ ਬਕਾਇਦਾ ਤੌਰ 'ਤੇ।
ਹੂੰ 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 ਹੂੰ। ਹੂੰ, ਉਦੋਂ ਮੇਰੇ ਖਿਆਲ 'ਚ ਤੁਸੀਂ ਇਕਲੌਤੇ ਹੋਣੇ ਉਹ ਟਾਈਮ 'ਚ।
ਇਕਲੌਤਾ ਇਕਲੌਤਾ ਸੀ, ਮੈਨੂੰ ਦੇਖ ਕੇ ਤਾਂ ਫਿਰ ਖੰਭਾਂ ਵਾਂਗੂ ਖੜੇ ਬਹੁਤ ਜ਼ਿਆਦਾ ਹੋ ਗਏ ਫਿਰ ਤਾਂ।
ਬਹੁਤ ਹੋਏ ਵਾ। ਹੂੰ, ਪਹਿਲੇ ਤੁਸੀਂ ਸੀ।
ਪਹਿਲਾਂ ਮੈਂ ਸੀ, ਮੱਖਣ ਅਲੀ ਨੇ ਮੈਨੂੰ ਬਹੁਤ ਹੁੱਬ ਕੇ ਬੋਲਿਆ ਵਰਲਡ ਕੱਪਾਂ 'ਚ।
ਤੁਹਾਨੂੰ ਮਾਣ ਮਹਿਸੂਸ ਹੁੰਦਾ ਵੀ ਮੈਂ ਕਬੱਡੀ ਨੂੰ ਅ, ਕਿਉਂਕਿ ਇਸ ਟਾਈਮ ਕਬੱਡੀ ਬਹੁਤ ਅ, ਉੱਤੇ ਚਲੀ ਗਈ।
ਮੈਂ ਗੱਲ ਕਰਾਂ ਇੱਕ ਵੀ ਮੇਰਾ ਨਾਂ ਬੋਲਦੀ ਤੇ ਜਾ ਰਿਹਾ ਸੀ ਵਰਲਡ ਕੱਪ ਦੇ ਵਿੱਚ,
ਹਾਂਜੀ ਹਾਂਜੀ। ਹਾਂ।
ਤੇ ਮੇਰੇ ਕੋਲ ਸੀ ਸਾਈਕਲ, ਮੈਂ ਸਾਈਕਲ ਤੇ ਜਾ ਰਿਹਾ ਸੀ ਪਿੰਡ ਨੂੰ।
ਹਾਂ। ਹਾਂ।
ਲਹਿਰੇ ਮਿੱਤਰ ਨੇ ਆਪਣੇ ਉਹਨਾਂ ਨੂੰ ਫੋਨ ਕੀਤਾ, ਕਹਿੰਦੇ ਰਾਜਲੀ ਸਾਹਿਬ ਕਿੱਥੇ ਹੋ?
ਹਾਂ।
ਮੈਂ ਕਿਹਾ ਯਾਰ ਮੈਂ ਤਾਂ ਵੀ ਪਿੰਡ ਨੂੰ ਜਾ ਰਿਹਾ।
ਹੂੰ।
ਕਹਿੰਦੇ ਕਾਹਤੇ? ਮੈਂ ਸਾਈਕਲ ਤੇ। ਕਹਿੰਦਾ ਯਾਰ ਮੈਂ ਤਾਂ ਤੂੰ ਸਾਈਕਲ ਤੇ ਜਾ ਰਿਹਾ ਨਾ, ਤੇਰਾ ਦੁਨੀਆ ਭਰ ਚ ਬੋਲਿਆ ਜਾ ਰਿਹਾ। ਉਹ ਯਾਰ ਵੱਖਰੀ ਗੱਲ ਹੈ, ਇਹ ਵੱਖਰੀ ਗੱਲ ਹੈ।
ਹਾਂਜੀ। ਹਾਂ, ਐਂ ਜੇ ਲੱਗਦਾ ਗਰਬ ਜਿਹਾ ਹੁੰਦਾ ਵੀ ਹਾਂ ਯਾਰ ਮੇਰੇ ਲਿਖੇ ਵੀ ਮੈਂ ਲੋਕਾਂ ਨੇ ਮੈਨੂੰ ਪਿਆਰ ਦਿੱਤਾ, ਵਰਲਡ ਕੱਪ ਤੱਕ ਮੇਰੇ ਸ਼ੇਅਰ ਬੋਲੇ ਗਏ।
ਨਾ, ਲੋਕਾਂ ਨੇ ਬੜਾ ਪਿਆਰ ਦਿੱਤਾ ਆਪਾਂ ਨੂੰ, ਬਹੁਤ ਪਿਆਰ ਦਿੱਤਾ,
ਹੂੰ। ਲੋਕ ਹੁਣ ਵੀ ਬਹੁਤ ਪਿਆਰ ਕਰਦੇ ਨੇ ਸਾਨੂੰ, ਹਰੇਕ ਟੂਰਨਾਮੈਂਟ 'ਤੇ ਤੁਹਾਨੂੰ ਸੱਦਦੇ ਨੇ।
ਪਿਆਰ ਕਰਦੇ ਨੇ। ਉਸ ਸਮੇਂ ਜਦੋਂ ਮੇਰਾ ਦੌਰ ਸੀ, ਮੈਨੂੰ ਹਰ ਇੱਕ ਥਾਂ 'ਤੇ ਬੁਲਾਇਆ ਜਾਂਦਾ ਸੀ।
ਹੂੰ। ਕੋਈ ਹੋਰ ਸ਼ੇਅਰ ਸਾਡੇ ਨਾਲ ਸਾਂਝਾ ਕਰੋ ਤੁਸੀਂ, ਕੁਛ ਥੋੜ੍ਹਾ ਜਿਹਾ ਦਰਸ਼ਕਾਂ ਦਾ ਆਪਾਂ ਮਨੋਰੰਜਨ ਕਰਦੇ ਰਹੀਏ ਨਾਲ ਨਾਲ ਅਤੇ ਆਪਾਂ ਤੁਹਾਡੀ ਜ਼ਿੰਦਗੀ ਬਾਰੇ ਵੀ ਗੱਲਾਂ ਕਰਦੇ ਰਹਾਂਗੇ। ਅੱਛਾ, ਤੁਸੀਂ ਪੜ੍ਹ ਕੇ ਬੋਲ ਰਹੇ ਹੋ ਸ਼ੇਅਰ, ਤੁਹਾਡੇ ਯਾਦ ਨਹੀਂ?
ਨਾ, ਮੇਰੇ ਕਾਫੀ ਨੇ ਜਿਹੜੇ ਮੇਰੇ, ਇੱਕ ਕਿਤਾਬ ਇਹ ਹੈ, ਇੱਕ ਲੋਕ ਤੱਥਾਂ ਵਾਲੀ ਸ਼ਾਇਰੀ, ਚੌ ਰੰਗਾਂ ਦੀ ਸ਼ਾਇਰੀ, ਹਕੀਕਤਾਂ ਦੀ ਸ਼ਾਇਰੀ, ਇਹ ਚਾਰ ਮੇਰੇ ਸ਼ਾਇਰੋ ਸ਼ਾਇਰੀ ਦੀਆਂ ਕਿਤਾਬਾਂ ਨੇ।
ਹਾਂ। ਹੂੰ। ਤੁਸੀਂ ਕਿੰਨੀਆਂ ਕਿਤਾਬਾਂ ਲਿਖੀਆਂ ਹੁਣ ਤੱਕ? ਹਾਂ।
ਲਾ ਲਓ ਵੀ ਜੇ ਇੱਕ 'ਚ ਚਾਰ ਸੌ ਤਾਂ ਬਾਰਾਂ ਸੌ ਸੋਲਾਂ ਸੌ ਤੋਂ ਕਿਤਾਬਾਂ 'ਚ ਹੀ ਹੋ ਗਿਆ।
ਇੰਨੇ ਸ਼ੇਅਰ, ਕਿਆ ਬਾਤ ਆ ਜੀ, ਸਾਰੀ ਉਮਰ ਹੀ ਹੋ ਗਈ ਤੁਹਾਨੂੰ ਲਿਖਦਿਆਂ ਨੂੰ ਫਿਰ ਇਸ ਹਿਸਾਬ ਨਾਲ।
ਹੋਰ ਹਾਂ, ਤੁਸੀਂ ਲਾ ਲਓ ਵੀ ਇਹਦੇ ਇੱਕ ਸੌ ਤਰਤਾਲੀ ਪੇਜ ਦੀ ਹੈ, ਤਿੰਨ ਪੇਜ ਨੇ ਇੱਕ ਤੇ, ਛੇ ਨੇ,
ਹੂੰ। ਹੂੰ, ਤਿੰਨ ਸ਼ੇਅਰ। ਹੂੰ, ਫਿਰ ਤਾਂ ਬਹੁਤ ਨੇ ਹੋ ਗਏ ਜੀ, ਕਿੱਥੋਂ ਯਾਦ ਰਹਿਣਗੇ।
ਚਾਰ ਕਿਤਾਬਾਂ ਨੇ।
ਕਿਤਾਬਾਂ ਤੁਸੀਂ ਕਿੰਨੀਆਂ ਲਿਖੀਆਂ ਨੇ ਹੁਣ ਤੱਕ?
ਕਿਤਾਬਾਂ ਮੈਂ ਲਿਖੀ ਨੇ ਜੀ, ਮੇਰੀ ਜਿਹੜੀ ਪਹਿਲੀ ਸੀ ਕਿਤਾਬ ਉਹ ਆਈ ਸੀ ਸਰਨਾਮੇ ਸ਼ੇਰਾਂ ਦੇ ਕਬੱਡੀ ਦੇ, ਕਬੱਡੀ ਦੇ ਉੱਤੇ।
ਹੂੰ। ਹੂੰ, ਕਬੱਡੀ ਦੇ ਉੱਤੇ। ਹੂੰ।
ਉਸ ਤੋਂ ਬਾਅਦ ਫਿਰ ਆਈ ਸੀ ਰਤਨਪਾਲ ਜੀ ਤੇ ਮੇਰੀ ਸਾਂਝੀ ਆਈ ਸੀ ਕਿਤਾਬ, ਉਹ ਸੀ ਸੁਪਨਿਆਂ ਦੇ ਪਰਛਾਵੇਂ।
ਹੂੰ। ਹੂੰ।
ਉਸ ਤੋਂ ਬਾਅਦ ਫਿਰ ਲਗਾਤਾਰ ਮੇਰੀ ਆਪਣੀ ਆਈਆਂ ਨੇ, ਜਿਵੇਂ ਹਕੀਕਤਾਂ ਦੀ ਸ਼ਾਇਰੀ, ਚੌ ਰੰਗਾਂ ਦੀ ਸ਼ਾਇਰੀ ਅਤੇ ਗੀਤ ਆਵਾਜ਼ਾਂ ਮਾਰਦੇ,
ਹੂੰ। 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 ਹੂੰ।
ਕਿ ਗੀਤ ਆਵਾਜ਼ਾਂ ਮਾਰਦੇ ਪਈ ਹੈ, ਇੱਕ ਇਹ ਹੈਗੀ ਛੁਰੀਆਂ ਵਰਗੇ ਬੋਲ
ਹੂੰ। ਮੈਂ ਵੀ ਤੁਹਾਡੀ ਇੱਕ ਕਿਤਾਬ ਪੜ੍ਹੀ ਆ, ਮੇਰੇ ਹੁਣ ਜ਼ਿਹਨ 'ਚ ਨਹੀਂ ਆ ਰਿਹਾ, ਮੈਂ ਬਹੁਤ ਛੋਟੇ ਹੁੰਦੇ ਪੜ੍ਹੀ ਆ, ਮੈਂ ਪੜ੍ਹਨ ਦਾ ਮੈਨੂੰ ਸ਼ੌਂਕ ਸੀਗਾ, ਪਰ ਮੈਨੂੰ ਹੁਣ ਮਾਣ ਵੀ ਮਹਿਸੂਸ ਹੋ ਰਿਹਾ ਵੀ ਮੈਂ ਜਿਨ੍ਹਾਂ ਦੀਆਂ ਕਿਤਾਬਾਂ ਪੜ੍ਹਦਾ ਸੀ ਅੱਜ ਮੈਂ ਉਹਨਾਂ ਦੇ ਨਾਲ ਬੈਠਿਆ।
ਨੰਦਾ ਜੀ।
<laughs>
ਤੁਸੀਂ ਇੱਕ ਗੱਲ ਕਰੀ ਸੀ ਵੀ ਸ਼ਾਇਰੋ ਸ਼ਾਇਰੀ ਸੁਣਾਈ ਜਾਵੇ, ਮੈਂ ਲਿਖਿਆ ਸੀ, ਕਹਿੰਦਾ ਨਸ਼ਿਆਂ ਵਿੱਚੋਂ ਸਮੈਕ ਦਾ ਨਸ਼ਾ ਮਾੜਾ, ਮਾੜਾ ਸਭ ਤੋਂ ਇਸ਼ਕ ਜਨਾਨੀਆਂ ਦਾ, ਪਾਪੀ ਬੰਦੇ ਨੂੰ ਲਾਹਨਤਾਂ ਜੱਗ ਪਾਉਂਦਾ, ਲੋਕੀ ਕਰਦੇ ਮਾਣ ਨੇ ਦਾਨੀਆਂ ਦਾ, ਬੰਦਾ ਲੋੜ ਤੋਂ ਵੱਧ ਗਰੀਬ ਮਾੜਾ ਤੇ ਵਾਧੂ ਪੈਸਾ ਵੀ ਮੁੱਢ ਪਰੇਸ਼ਾਨੀਆਂ ਦਾ, ਰਜਲਹੇੜੀ ਤੂੰ ਛੱਡ ਕੇ ਐਬ ਸਾਰੇ, ਪੂਰਾ ਮਾਣ ਨਾ ਲਿੱਗ ਜਵਾਨੀਆਂ ਦਾ, ਪੂਰਾ ਮਾਣ ਨਾ ਲਿੱਗ ਜਵਾਨੀਆਂ ਦਾ।
ਹੂੰ ਹੂੰ। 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 ਕਿਆ ਬਾਤ ਆ ਜੀ, ਕਿਆ ਬਾਤ ਆ। ਬਹੁਤ ਮੈਨੂੰ ਖੁਦ ਨੂੰ ਤੁਹਾਡੇ ਤੁਹਾਡੇ ਲਿਖੇ ਸ਼ੇਅਰ ਜਿਹੜੇ ਬਹੁਤ ਪਸੰਦ ਆਉਂਦੇ ਨੇ। ਅਤੇ ਇਹ ਕਬੱਡੀ, ਮੈਂ ਇਹ ਕਹਿ ਸਕਦਾ ਵੀ ਕਬੱਡੀ ਕਰਕੇ ਥੋੜ੍ਹੀ ਜਿਹੀ ਲੋਕਾਂ ਵਿੱਚ ਜ਼ਿਆਦਾ ਤੁਹਾਡਾ ਫੇਮਸ ਹੋਏ ਤੁਸੀਂ।
ਕਬੱਡੀ ਕਰਕੇ।
ਪਹਿਲਾਂ ਤੁਸੀਂ ਗਾਣੇ ਪਹਿਲਾਂ ਵੀ ਬਹੁਤ ਲਿਖੇ ਨੇ, ਇਹ ਤੁਸੀਂ ਮੰਨਦੇ ਹੋ ਇਹ ਗੱਲ ਨੂੰ?
ਗਾਣੇ ਪਹਿਲਾਂ ਹੀ ਬਹੁਤ ਲਿਖੇ ਨੇ, ਮੈਂ ਮੰਨਦਾ ਹੀ ਨਹੀਂ।
ਕੀ ਕੁਛ ਦਿੱਤਾ ਕਬੱਡੀ ਨੇ?
ਕਬੱਡੀ ਨੇ ਤਾਂ ਹੋਰ ਕੀ ਦੇਣਾ ਸੀ, ਕਬੱਡੀ ਨੇ ਨਾਂ ਦਿੱਤਾ ਮੈਨੂੰ।
ਹੂੰ।
ਅਤੇ ਉਸ ਸਮੇਂ ਜਦੋਂ ਮੇਰਾ ਦੌਰ ਸੀ, ਮੈਨੂੰ ਹਰ ਇੱਕ ਬੰਦਾ ਜਾਣਦਾ ਸੀ।
ਵੀ Rafal rajlheri ਆ ਗਿਆ।
ਹਾਂ, ਕਈ ਥਾਵਾਂ ਤਾਂ ਮੈਨੂੰ ਹਾਰ ਪਾ ਕੇ ਗਰਾਊਂਡਾਂ 'ਚ ਲੈ ਕੇ ਗਏ ਨੇ।
ਹੂੰ। ਹੂੰ।
ਅਤੇ ਦੜਬੇ ਕੱਪ ਤੇ ਮੇਰਾ ਸਨਮਾਨ ਕਰਿਆ ਸੀ ਪੰਦਰਾਂ ਸੋਲਾਂ ਹਜ਼ਾਰ ਰੁਪਏ ਦੇ ਕੇ।
ਹੂੰ।
ਤੇ ਸ਼ਾਜਲੀ ਕੱਪ ਤੇ ਮੈਨੂੰ ਉੱਥੋਂ ਮਿਲੇ ਸੀ ਇੱਕੀ ਹਜ਼ਾਰ ਰੁਪਏ, ਉਹ ਦੇ ਗਏ ਸੀ ਰਾਮ ਸਿੰਘ ਜੀ ਸ਼ਾਜਲੀ ਦੇ, ਤੇ ਕੋਈ ਇੱਕ ਸਿੰਗਲ ਹੈਂਡ ਵਾਲੇ ਸੀ, ਉਹ ਦੇ ਗਏ ਸੀ ਮੈਨੂੰ ਪੱਚੀ ਹਜ਼ਾਰ ਰੁਪਈਆ।
ਹੂੰ। ਅੱਛਾ ਜੀ।
ਹਾਂ, ਬਾਕੀ ਉਹ ਕਿਤੇ ਇਕੱਤੀ ਸੌ ਗਿਆਰਾਂ ਸੌ ਤਾਂ ਆਮ ਸੀ।
ਹੂੰ। ਸਭ ਤੋਂ ਪਹਿਲਾ ਸਨਮਾਨ ਕਿੱਥੇ ਹੋਇਆ ਤੁਹਾਡਾ, ਜਿੱਥੇ ਤੁਹਾਨੂੰ ਬਹੁਤ ਖੁਸ਼ੀ ਹੋਈ ਹੋਵੇ ਯਾਰ ਵੀ ਮੈਂ ਆਹ ਦਿਨ ਉਡੀਕਦਾ ਸੀ ਤੇ ਇਹ ਦਿਨ ਆ ਗਏ?
ਜੇ ਪੈਸਿਆਂ ਦੇ ਮਾਮਲੇ ਦੀ ਗੱਲ ਕਰੀਏ ਤਾਂ ਦੜਬੇ ਸੀ।
ਹੂੰ।
ਦੜਬੇ ਦਿੱਤੇ ਮੇਰਾ ਸਨਮਾਨ ਕਰਿਆ ਸੀ ਉਹਨਾਂ ਨੇ।
ਅੱਛਾ ਜੀ।
ਲੋਈ ਮੋਮੈਂਟੋ ਤੇ ਗਿਆਰਾਂ ਹਜ਼ਾਰ ਰੁਪਏ ਦੇ ਕੇ।
ਹੂੰ। ਤੇ ਉੱਦਾਂ ਜੇ ਉੱਦਾਂ ਪਹਿਲਾ ਸਨਮਾਨ ਚਾਹੇ ਕੱਪ ਹੀ ਲਾ ਲਓ ਵੀ ਆਪਾਂ ਕੱਪ ਦਿੱਤਾ ਹੋਵੇ, ਪਹਿਲਾ ਸਨਮਾਨ ਕਿੱਥੇ ਹੋਇਆ?
ਉਹ ਐ ਸੀ ਮੈਨੂੰ ਚੀਮਾ ਮੰਡੀ।
ਅੱਛਾ ਜੀ।
ਹਾਂਜੀ।
ਉਹਦੀ ਵੱਧ ਖੁਸ਼ੀ ਹੋਈ ਤੁਹਾਨੂੰ ਜਾਂ ਪੈਸਿਆਂ ਦੀ ਵੱਧ ਖੁਸ਼ੀ ਹੋਈ ਸੀ?
ਨਾ ਨਾ, ਪੈਸਾ ਕੀ ਹੈ, ਪੈਸਾ ਤਾਂ ਕਮਾਉਂਦੇ ਰਹਿੰਦੇ ਹਾਂ।
ਹਾਂ।
ਉਹਦੀ ਵੱਧ ਖੁਸ਼ੀ ਹੁਣ ਵੀ ਸਾਹਮਣੇ ਪਿਆ ਕਰੇ ਮੇਰੇ ਸਨਮਾਨ ਉਹ।
ਉਹ
ਉਹ ਵੱਡਾ ਦਿੱਤਾ ਸੀ ਉਹਨਾਂ ਨੇ ਮੈਨੂੰ ਸੰਤ ਅਤਰ ਸਿੰਘ ਜੀ ਸਰੂਪ ਘਰੇ ਪਿਆ ਆਪਣੇ ਪਿੰਡ।
ਅੱਛਾ ਜੀ। ਅੱਛਾ ਜੀ।
ਉਹਦੀ ਮੈਨੂੰ ਸਭ ਤੋਂ ਵੱਧ ਖੁਸ਼ੀ ਤੇ ਹੁਣ ਵੀ ਮੈਨੂੰ ਜੋ ਦੇਖ ਕੇ ਵੀ ਯਾਰ ਮੇਰਾ ਪਹਿਲਾ ਸਨਮਾਨ ਆਇਆ।
ਹੂੰ। ਹੁਣ ਚਾਹੇ ਜਿੰਨੇ ਮਰਜ਼ੀ ਹੋਰ ਵੱਡੇ ਵੱਡੇ ਵੀ ਹੋ ਗਏ ਹੋਣ, ਪਰ ਉਹਦੀ ਖੁਸ਼ੀ ਅਲੱਗ ਹੈ।
ਹਾਂ, ਉਹਦੀ ਖੁਸ਼ੀ ਅਲੱਗ ਹੈ, ਮੈਨੂੰ ਦੇਖਦਾ ਮੈਂ ਸਾਂਭ ਕੇ ਰੱਖਿਆ ਉਹ।
ਹੂੰ। ਇੰਨਾ ਨਾਮ ਖੱਟਣ ਤੋਂ ਬਾਅਦ ਤੁਸੀਂ ਆ ਪਿਛਲੇ ਮੈਂ ਦੇਖ ਰਿਹਾ ਪਿਛਲੇ ਕੁਝ ਸਾਲਾਂ ਤੋਂ ਜਿਹੜਾ ਪਰਦੇ ਦੇ ਪਿੱਛੇ ਹੋ ਗਏ, ਕੀ ਕਾਰਨ ਰਿਹਾ ਵੀ ਤੁਸੀਂ ਪਿੱਛੇ ਰਹਿ ਗਏ, ਜਾਂ ਮੰਨ ਲਓ ਕਬੱਡੀ 'ਚ ਨਾ ਤੁਸੀਂ ਗਰਾਊਂਡਾਂ 'ਚ ਦਿਖੇ, ਨਾ ਕੋਈ ਤੁਹਾਡਾ ਸ਼ੇਅਰ ਸੁਣਨ 'ਚ ਆਇਆ, ਕੀ ਕਾਰਨ ਰਿਹਾ ਤੁਸੀਂ ਕਿੱਥੇ ਰਹੇ ਇੰਨਾ ਟਾਈਮ?
ਹੂੰ। ਗਿਆਨ ਜੀ, ਘਰ ਦੀਆਂ ਜਿਹੜੀਆਂ ਮੇਰੀਆਂ ਮਜਬੂਰੀਆਂ ਸੀ ਜਿਹਦੇ ਕਰਕੇ ਮੈਨੂੰ ਪਿੱਛੇ ਹਟਣਾ ਪੈ ਗਿਆ।
ਹੂੰ।
ਇੱਕ ਨੰਬਰ ਦੋ, ਇਹਦੇ ਵਿੱਚ ਬਹੁਤ ਆਤ ਹੋਊਗੀ, ਜਿਹੜੇ ਕਮੈਂਟੇਟਰ ਨੇ ਨਵਾਂ ਟੇਸਟ ਭਾਲਦੇ ਨੇ ਰੋਜ਼,
ਕਿਵੇਂ ਜੀ? ਹੂੰ।
ਤੇ ਹੋਰ ਕੋਈ ਕਾਰਨ ਨਹੀਂ ਹੈਗਾ।
ਹੂੰ।
ਸਾਰਿਆਂ ਨਾਲ ਆਪਣੀ ਵਧੀਆ ਆੜੀ ਹੈ, ਹਰ ਇੱਕ ਬੰਦਾ ਆਪਾਂ ਨੂੰ ਸਤਿਕਾਰ ਨਾਲ ਬੁਲਾਉਂਦਾ।
ਹੂੰ।
ਗੱਲ ਟੇਸਟ ਦੀ ਹੈ ਵੀ ਹਰੇਕ ਬੰਦਾ ਨਵਾਂ ਟੇਸਟ ਭਾਲਦਾ।
ਅੱਛਾ ਜੀ। ਹੂੰ, ਟੇਸਟ ਬਦਲਣ ਕਰਕੇ।
ਹਾਂ।
ਆਪਦੇ ਦੌਰ 'ਚ ਤਾਂ ਚਲੋ ਆਪਾਂ ਨੇ ਪੂਰਾ ਉਹ ਕਰਿਆ, ਹੁਣ ਹਰੇਕ ਇਹ ਵੀ ਨਹੀਂ ਹੁੰਦਾ ਵੀ ਸਾਰੀ ਉਮਰ ਦੌਰ ਰਵੇ ਬੰਦੇ ਦਾ।
ਨਾ ਨਾ, ਆਪਣਾ ਪੰਜ ਸੱਤ ਸਾਲ ਵਧੀਆ ਚੱਲਿਆ ਆਪਣਾ।
ਹੂੰ, ਸੰਤੁਸ਼ਟ ਹੋ ਤੁਸੀਂ?
ਮੈਂ ਨਜ਼ਾਰਾ ਜੀ।
ਹੁਣ ਕੀ ਕਰਦੇ ਹੋ ਤੁਸੀਂ, ਆਹ ਜਿਹੜੀ ਜ਼ਿੰਦਗੀ ਜੀ ਰਹੇ ਹੋ ਹੁਣ, ਇਸ ਜ਼ਿੰਦਗੀ ਵਿੱਚ ਕੀ ਕਰ ਰਹੇ ਹੋ?
ਹੁਣ ਆਪਾਂ ਮੈਂ ਤੁਹਾਨੂੰ ਦੱਸ ਕੇ ਹਟਿਆ ਪਹਿਲਾਂ ਵੀ ਮੈਂ ਵਾਟਰ ਸਪਲਾਈ ਐਂਡ ਸੈਨੀਟੇਸ਼ਨ ਵਿਭਾਗ 'ਚ ਕੰਮ ਕਰਦਾ, ਅਤੇ ਬੱਚੇ ਨੇ ਆਪਣੇ, ਬੇਟਾ ਆਰਮੀ 'ਚ ਹੈ ਅਤੇ ਦੋ ਗੁੱਡੀਆਂ ਨੇ ਆਪਣੇ, ਉਹ ਸਰਕਾਰੀ ਟੀਚਰ ਨੇ।
ਹੂੰ। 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 ਹੂੰ।
ਨਜ਼ਾਰੇ ਦੀ ਜ਼ਿੰਦਗੀ ਜਿਉਂਦੇ ਹਾਂ, ਸ਼ੁਕਰ ਕਰਦੇ ਹਾਂ ਪਰਮਾਤਮਾ ਦਾ।
ਹੁਣ ਹੂੰ, ਵਧੀਆ ਜ਼ਿੰਦਗੀ ਚੱਲ ਰਹੀ ਆ।
ਵਧੀਆ ਜ਼ਿੰਦਗੀ ਵੀ ਪਰਮਾਤਮਾ ਹਰ ਇੱਕ ਨੂੰ ਦੇ ਇਹ ਜਿਹਾ ਮੌਕਾ ਹਰ ਇੱਕ ਨੂੰ ਮਿਲੇ ਮੇਰੇ ਵਰਗਾ।
ਹੂੰ। ਹੂੰ, ਕਿਤੇ ਨਾ ਕਿਤੇ ਤੁਹਾਡੀ ਮਿਹਨਤ ਦਾ ਫਲ ਆ।
ਹਾਂ, ਮਿਹਨਤ ਆ ਫਲ, ਮੈਂ ਮਿਹਨਤ ਬਹੁਤ ਚਿਰ ਮਿਹਨਤ ਕਰਾਈ ਹੈ।
ਹੂੰ। ਹੂੰ, ਲੱਗਦਾ ਸੀ ਤੁਹਾਨੂੰ ਵੀ ਰਾਮਫਲ ਰਾਜਰੇੜੀ ਕਦੇ ਸਕਸੈਸ ਹੋ ਜਾਊਗਾ?
ਨਹੀਂ, ਸੋਚਿਆ ਨਹੀਂ ਕਦੇ।
ਹੂੰ। ਅੱਛਾ ਜੀ।
ਕਿਉਂ ਤੂੰ ਗਿਆਨ ਸਿੰਘ ਤੇਰੇ ਨਾਨਕੇ ਨੇ ਉੱਥੇ ਵੀ ਕਿਹਾ ਜਿਹਾ ਪਿੰਡ ਆ ਉਹ, ਪਰ ਮੈਨੂੰ ਇੱਕ ਅਲੰਭਾ ਹੈ ਵੀ ਮੇਰੇ ਪਿੰਡ ਨੇ ਨਹੀਂ ਕਦਰ ਪਾਈ ਮੇਰੀ।
ਹੂੰ। ਕਿਵੇਂ ਜੀ? ਅੱਛਾ ਜੀ।
ਹਾਂ।
ਰਾਜਰੇੜੀ ਨੇ ਕੀ ਕਾਰਨ ਹੋ ਸਕਦਾ ਜੀ?
ਨਾ। ਕਾਰਨ ਉਹਦੇ ਵਿੱਚ ਕਈ ਕਾਰਨ ਹੋ ਸਕਦੇ ਨੇ। ਜਿਹੜਾ ਸਭ ਤੋਂ ਵੱਡਾ ਕਾਰਨ ਵੀ ਜਾਤੀਵਾਦੀ ਦਾ ਕਾਰਨ ਹੈ ਇਹ।
ਹੂੰ।
ਹੋ ਸਕਦਾ ਵੀ ਜਿਵੇਂ ਕਿਸੇ ਮੈਂ ਤਕੜੇ ਘਰ ਦਾ ਮੁੰਡਾ ਹੁੰਦਾ, ਮੈਨੂੰ ਬੁਲਟ ਮੋਟਰਸਾਈਕਲ ਦੇ ਮੋਟਰਸਾਈਕਲ 'ਤੇ ਕਿਸੇ ਸਨਮਾਨ ਕਰਾਂਦਾ, ਅਤੇ ਮੈਂ ਇੱਕ ਛੋਟੀ ਕਾਸਟ ਦਾ ਹੋਣ ਕਰਕੇ ਜਿਹੜੇ ਮੈਨੂੰ ਕਦੇ ਸਰੋਪਾ ਵੀ ਨਹੀਂ ਦਿੱਤਾ ਲੋਕਾਂ ਨੇ, ਪਿੰਡ ਵਾਲਿਆਂ ਨੇ।
ਹੂੰ। ਪਿੰਡ ਵਾਲਿਆਂ ਨੇ। ਇਹ ਅਕਸਰ ਸੁਣਨ ਚ ਆਉਂਦਾ ਜੀ। ਇੱਕ ਕੁੜੀ ਦਾ ਮੈਂ ਇੰਟਰਵਿਊ ਕਰਿਆ ਵੀਰਪਾਲ ਕੌਰ ਦਾ, ਉਹ ਵੀ ਕੁੜੀ ਕਹਿੰਦੀ ਵੀ ਮੈਂ ਥੋੜਾ ਜਿਹਾ ਵੀ ਮੈਂ ਨੀਵੀਂ ਕਾਸਟ ਚੋਂ ਸੀਗੀ, ਲੋਕ ਵੀ ਜੇ ਕੋਈ ਇੰਟਰਨੈਸ਼ਨਲ ਖੇਡ ਕੇ ਆਉਂਦਾ ਤਾਂ ਉਹਦਾ ਗੱਡੀਆਂ ਨਾਲ ਗੱਡੀਆਂ 'ਚ ਲੈ ਕੇ ਜਾਂਦੇ ਨੇ, ਹਾਰ ਪਾ ਕੇ ਆਉਂਦੇ ਨੇ। ਤੁਸੀਂ ਵੀ ਇਹ ਸੇਮ ਸਟੋਰੀ ਦੱਸ ਰਹੇ ਹੋ, ਇਹਦਾ ਕੀ ਕਾਰਨ ਲੱਗਦਾ ਤੁਹਾਨੂੰ?
ਇਹਦੇ ਵਿੱਚ ਜਾਤੀਵਾਦ ਦੀ ਦਾ ਭਾਰੂ ਹੋਣਾ ਹੀ ਹੈ, ਹੋਰ ਨਹੀਂ ਕੁਛ ਹੈਗਾ।
ਇਹ ਹਲੇ ਵੀ ਇਹ ਚੀਜ਼ ਹੈਗੀ ਹੈ ਜੀ?
ਜਿਹੜੇ ਹਿਸਾਬ ਨਾਲ ਮੈਂ ਕਿਤਾਬਾਂ ਛਾਪੀਆਂ ਨੇ, ਘਰ ਖਰਾਬ ਕਰਿਆ, ਨਿਗਾਹ ਗਾਲੀ ਹੈ, ਮੈਨੂੰ ਕਿਸੇ ਸਰੋਪਾ ਵੀ ਨਹੀਂ ਦਿੱਤਾ ਕਿਸੇ ਨੇ ਪਿੰਡ ਚੋਂ ਵੀ ਯਾਰ ਆਪਾਂ ਇਹਦਾ ਮਾਨ ਸਨਮਾਨ ਕਰੀਏ, ਪੰਚਾਇਤੀ ਤੌਰ 'ਤੇ ਕਰਦੇ, ਗੁਰਦੁਆਰੇ 'ਚ ਬੁਲਾ ਕੇ ਦੇ ਦਈਏ।
ਹੂੰ। ਹੂੰ।
ਮੈਨੂੰ ਇਹ ਸਾਰੀ ਉਮਰ ਰੰਜ ਰਹੂਗਾ ਮੇਰੇ ਪਿੰਡ 'ਤੇ ਵੀ ਯਾਰ ਵੀ ਮਾੜੇ ਲੋਕ ਨੇ ਮੇਰੇ ਪਿੰਡ ਦੇ ਇਸ ਪੱਖ ਤੋਂ।
ਅੱਛਾ ਜੀ।
ਜਾਂ ਤਾਂ ਉਹਨਾਂ ਨੂੰ ਪਤਾ ਹੀ ਨਹੀਂ ਹੈਗਾ ਵੀ ਯਾਰ ਮਾਨ ਸਨਮਾਨ ਕੀ ਹੁੰਦਾ, ਜਾਂ ਫਿਰ ਇੱਥੇ ਜਾਤੀ ਤੌਰ ਭਾਰੂ ਹੈ।
ਹੂੰ। ਅੱਛਾ, ਜਿਵੇਂ ਤੁਸੀਂ ਪੂਰੇ ਪੰਜਾਬ ਚ ਲਾ ਲਓ, ਆਪਾਂ ਕਹਿ ਸਕਦੇ ਹਾਂ ਵੀ ਰਾਫਲ ਰਾਜਲਹੇੜੀ ਜੇ ਜਾਣਿਆ ਜਾਂਦਾ ਰਾਜਲਹੇੜੀ ਪਿੰਡ ਤਾਂ ਰਾਫਲ ਰਾਜਲਹੇੜੀ ਦੇ ਨਾਂ ਤੋਂ ਜਾਣਿਆ ਜਾਂਦਾ, ਤੇ ਪਿੰਡ ਵਾਲਿਆਂ ਨੇ ਕਦਰ ਨਹੀਂ ਪਾਈ?
ਬਿਲਕੁਲ ਨਹੀਂ ਪਾਈ,
ਪਾਉਣੀ ਚਾਹੀਦੀ ਸੀ।
ਮੇਰੀ ਬਣਦੀ ਸੀ, ਮੇਰਾ ਜਿੰਨਾ ਕੁ ਮੇਰਾ ਹੱਕ ਬਣਦਾ ਸੀ ਮੈਨੂੰ ਦਿੱਤਾ ਨਹੀਂ ਗਿਆ।
ਹੂੰ। ਹੂੰ। ਇਹ ਸ਼ਿਕਵਾ ਰਹੂਗਾ।
ਬਹੁਤ ਸ਼ਿਕਵਾ ਸਾਰੀ ਉਮਰ।
ਜੇ ਹੁਣ ਤੁਹਾਡੇ ਪਿੰਡ ਵਾਲੇ ਤੁਹਾਡੀ ਇਸ ਗੱਲ ਨੂੰ ਸੁਣ ਰਹੇ ਨੇ ਤਾਂ ਤੁਸੀਂ ਕੀ ਕਹਿਣਾ ਚਾਹੁੰਦੇ ਹੋ ਉਹਨਾਂ ਨੂੰ?
ਸੁਣਨ ਵਧੀਆ ਸਮਕਾ, ਕੋਈ ਤਾਂ ਜਾਗੂਗੀ ਕਦੇ ਤਾਂ।
ਹੂੰ।
ਮੇਰਾ ਨਹੀਂ ਕਿਸੇ ਆਉਣ ਵਾਲੇ ਹੋਰ ਕਿਸ ਬੱਚੇ ਦਾ ਤਾਂ ਕਰਨਗੇ, ਨਾ ਕਰਨ ਮੇਰਾ
ਹੂੰ। ਹੂੰ। ਵੀ ਆਉਣ ਵਾਲੇ ਕੋਈ ਪਲੇਅਰ ਲਾ ਲਓ ਜਾਂ ਕੋਈ ਵੀ ਬੰਦਾ ਪਿੰਡ ਚੋਂ ਪਿੰਡ ਦਾ ਨਾਮ ਰੋਸ਼ਨ ਕਰਦਾ ਤਾਂ ਪਿੰਡ ਵਾਲਿਆਂ ਦਾ ਹੱਕ ਬਣਦਾ ਕਿ ਆਪਾਂ ਉਹਦਾ ਮਾਨ ਸਨਮਾਨ ਕਰੀਏ, ਉਹਨਾਂ ਉਹਨੂੰ ਬਣਦਾ ਸਤਿਕਾਰ ਦਈਏ। ਇਹ ਪਿੰਡਾਂ 'ਚ ਹੈ ਨਹੀਂ, ਬਹੁਤ ਘੱਟ ਹੈ ਇਹ। ਇਹ ਜ਼ਿਆਦਾਤਰ ਇਹ ਹੋ ਸਕਦਾ, ਦੇਖੋ ਤੁਹਾਡੀ ਕਦਰ ਪਾਈ ਬਾਹਰਲੇ ਪਿੰਡ ਵਾਲਿਆਂ ਨੇ, ਲੋਕਾਂ ਨੇ, ਦਰਸ਼ਕਾਂ ਨੇ, ਪਰ ਪਿੰਡ 'ਚੋਂ ਇਹ ਹਰੇਕ ਪਿੰਡ ਹਰੇਕ ਬੰਦੇ ਦੀ ਇਹੀ ਕਹਾਣੀ ਆ।
ਬਾਹਰਲੇ ਪਿੰਡਾਂ ਵਾਲੇ।
ਇਹ ਕੀ ਕਾਰਨ ਹੋ ਸਕਦਾ ਵੀ ਪਿੰਡ ਵਾਲੇ ਕਿਉਂ ਨਹੀਂ, ਚਾਹੇ ਕੋਈ ਵੱਡਾ ਵੀ ਹੋਵੇ, ਕਿਸੇ ਹੋਰ ਜਾਤੀ ਵਾਲਾ ਵੀ ਹੋਵੇ ਜਾਂ ਜਾਤੀ।
ਨਾ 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 ਨਾ, ਸਾਡੇ ਨਾਲ ਹੀ ਹੈ ਇਹ, ਸਾਡੇ ਨਾਲ ਹੀ ਹੈ।
ਅੱਛਾ ਜੀ।
ਮੈਂ ਕਿਉਂਕਿ ਮੈਂ ਸਟੂਲ ਕਾਸਟਰ ਰਮਦਾਸੀਆਂ ਦਾ ਮੁੰਡਾ ਮੈਂ।
ਹੂੰ।
ਇਹ ਹੈਗਾ ਕਿਤੇ ਜੇ ਮੇਰੀ ਥਾਂ 'ਤੇ ਮੈਨੂੰ ਲੱਗਦਾ ਵੀ ਜੇ ਮੇਰੀ ਥਾਂ 'ਤੇ ਕਿਤੇ ਕੋਈ ਜ਼ਿਮੀਂਦਾਰ ਦਾ ਮੁੰਡਾ ਹੁੰਦਾ, ਉਹਦੇ ਗਲ 'ਚ ਹਾਰ ਪਾ ਰੱਖੇ ਹੁੰਦੇ ਲੋਕਾਂ ਨੇ,
ਹੂੰ। ਹੂੰ। ਗੱਡੀਆਂ 'ਚ ਲੈਣ ਜਾਂਦੇ,
ਗੱਡੀਆਂ 'ਚ ਲੈਣ ਜਾਂਦੇ। ਪੰਜ ਵਾਰੀ ਵਰਲਡ ਕੱਪ ਕਰਾਇਆ ਸਰਕਾਰ ਨੇ, ਪੰਜ ਵਾਰੀ ਹੀ ਮੇਰਾ ਨਾਂ ਬੋਲਿਆ, ਲੋਕ ਸੁਣਦੇ ਰਹੇ ਨੇ ਮੇਰੇ ਪਿੰਡ ਦੇ ਵੀ,
ਹੂੰ। ਹੂੰ। ਉਦੋਂ ਲੋਕ ਟੀਵੀਆਂ ਮੂਹਰੇ ਬੈਠ ਜਾਂਦੇ ਸੀ ਜੰਮ ਕੇ ਵੀ ਹਾਂ ਵਰਲਡ ਕੱਪ ਕਬੱਡੀ ਹੋ ਰਹੀ ਆ, ਤੇ ਉੱਥੇ ਤੁਹਾਡਾ ਨਾਮ ਬੋਲਿਆ ਜਾਂਦਾ ਸੀ।
ਬਹਿ ਕੇ ਦੇਖਦੇ ਸੀ। ਰਾਤ ਨੂੰ ਮੈਂ ਸਵੇਰ ਨੂੰ ਮੈਨੂੰ ਇਹ ਕਹਿੰਦੇ ਸੀ ਤੜਕੀ ਤੇਰਾ ਨਾਂ ਬੋਲਿਆ ਯਾਰ ਤੀ। ਮੈਂ ਕਿਹਾ ਯਾਰ ਮੇਰਾ ਥੋੜ੍ਹੀ ਨਾਂ ਸੀ, ਨਾ ਤਾਂ ਰਾਜ ਰੇੜੀ ਦਾ ਬੋਲਿਆ ਯਾਰ, ਤੇ ਮੇਰਾ ਤਾਂ ਨਾਂ ਹੀ ਨਹੀਂ ਪਾਇਆ।
ਹੂੰ।
ਮੈਂ ਤਾਂ ਕਿਤੇ ਮੇਰੀ ਤੁਸੀਂ ਕਿਤਾਬ ਚੱਕ ਕੇ ਦੇਖੋ, ਤੁਹਾਨੂੰ ਮੇਰਾ ਇੱਥੋਂ ਬਿਨਾਂ ਮੇਰਾ ਨਾਂ ਨਹੀਂ ਮਿਲੂ ਕਿਤੇ।
ਹੂੰ। ਤੁਸੀਂ ਪਿੰਡ ਦਾ ਨਾਮ ਪਾਉਂਦੇ ਸੀ
ਮੇਰਾ ਤੁਸੀਂ ਮੈਂ ਕਿਤਾਬ ਮੈਂ ਤੁਹਾਨੂੰ ਦੇਊਂਗਾ, ਮੇਰਾ ਤੂੰ ਕਿਤੇ ਵੀ ਨਾਂ ਕੱਢ ਦਿਓ ਮੇਰਾ ਰਾਮਫਲ, ਬਸ ਇੱਥੋਂ ਇੱਕ ਥਾਂ ਤੋਂ ਕੱਢ ਕੇ ਬਾਕੀ ਸਾਰੇ ਰਾਜ ਰੇੜੀ ਹੈ।
ਰਾਜਲਹੇੜੀ।
ਵੀ ਜਿਹੜੀ ਮਿੱਟੀ ਨੂੰ ਮੈਂ ਯਾਰ ਇੰਨਾ ਉੱਚੇ ਚੱਕੇ, ਮੈਨੂੰ ਮਿੱਟੀ ਨੇ ਕਦਰ ਨਹੀਂ ਦਿੱਤੀ ਮੈਨੂੰ।
ਇਹ ਸੀਗੇ ਰਾਮਫਲ ਰਾਜਲਹੇੜੀ ਜੀ। ਰਾਜਲਹੇੜੀ ਪਿੰਡ ਵਾਲਿਆਂ ਨੂੰ ਮੇਰੀ ਬੇਨਤੀ ਹੈ, ਚਲੋ ਹੁਣ ਕਹਿੰਦੇ ਨੇ ਵੀ ਸਾਨੂੰ ਹੁਣ ਕੋਈ ਲੋੜ ਨਹੀਂ, ਪਰ ਤੁਹਾਨੂੰ ਇੱਕ ਸ਼ਿਕਵਾ ਇਹਨਾਂ ਨੂੰ ਜਿਹੜਾ ਸਾਰੀ ਜ਼ਿੰਦਗੀ ਰਹੂਗਾ ਕਿ ਪਿੰਡ ਨੇ ਸਾਡੀ ਕਦਰ ਨਹੀਂ ਪਾਈ। ਹੋਰ ਜਿੰਨੇ ਵੀ ਦਰਸ਼ਕ ਇਸ ਵੀਡੀਓ ਨੂੰ ਦੇਖ ਰਹੇ ਨੇ, ਜੇ ਤੁਹਾਡੇ ਪਿੰਡ 'ਚੋਂ ਕੋਈ ਮਿਹਨਤੀ ਬੰਦਾ ਜਾਂ ਪਿੰਡ ਦਾ ਨਾਮ ਰੋਸ਼ਨ ਕਰਦਾ ਤਾਂ ਟਾਈਮ ਰਹਿੰਦੇ ਉਹਨਾਂ ਦੀ ਕਦਰ ਪਾ ਲਿਆ ਕਰੋ। ਕਈ ਵਾਰ ਬੰਦਾ ਤੁਹਾਡੀ ਸਪੋਰਟ ਹੀ ਭਾਲ ਰਿਹਾ ਹੁੰਦਾ, ਹਰੇਕ ਬੰਦੇ ਨੂੰ ਐਂ ਹੁੰਦਾ ਵੀ ਮੇਰੇ ਪਿੰਡ 'ਚੋਂ ਮੇਰੀ ਸਪੋਰਟ ਹੋਵੇ, ਤੇ ਉਹ ਹਰੇਕ ਬੰਦੇ ਦੀ ਸਪੋਰਟ ਕਰਿਆ ਕਰੋ ਜਿੰਨੀ ਵੀ ਹੋ ਸਕਦਾ, ਖਾਸ ਕਰਕੇ ਪਿੰਡ ਦੀ, ਤਾਂ ਕਿ ਉਸ ਬੰਦੇ ਦਾ ਹੌਸਲਾ ਹੋਰ ਬੁਲੰਦ ਹੋਵੇ ਤੇ ਆਪਣੇ ਪਿੰਡ ਦਾ ਉਹ ਨਾਮ ਰੋਸ਼ਨ ਕਰਦਾ ਰਹੇ।
ਦ- ਅ, ਤੁਸੀਂ ਹੁਣ ਹੁਣ ਜਾਂਦੇ ਜਾਂਦੇ ਆਪਣੇ ਦਰਸ਼ਕਾਂ ਨੂੰ ਕੀ ਕਹਿਣਾ ਚਾਹੁੰਦੇ ਹੋ? ਕੋਈ ਮੈਸੇਜ, ਕੋਈ ਅ, ਕੋਈ ਆਪਣੇ ਅ, ਲਿਖਿਆ ਸ਼ੇਅਰ ਬੋਲਣਾ ਚਾਹੁੰਦੇ ਹੋ ਜਾਂਦੇ ਜਾਂਦੇ ਕਰੋ।
ਤੇ ਮੇਰੀ ਇਹ ਕਿਤਾਬ ਪੜ੍ਹੀ ਉੱਥੋਂ ਦੇ ਪ੍ਰੋਡਿਊਸਰ ਨੇ, ਜਲੰਧਰ ਦਰਸ਼ਨ ਤੇ, ਮੇਰਾ ਪਿੰਡ ਮੇਰੇ ਖੇਤ।
ਹੂੰ ਹੂੰ
ਤੇ ਉਹਨੇ ਫਿਰ ਇੱਕ ਆਪਣਾ ਮਿੱਤਰ ਹੈ ਨਿਰੰਜਨ ਨੰਜਾ, ਕਮੇਡੀ ਕਲਾਕਾਰ ਹੈ, ਉਹਦੇ ਥਰੂ ਉਹਨਾਂ ਨੇ ਮੈਨੂੰ ਉੱਥੇ ਬੁਲਾਇਆ ਜਲੰਧਰ।
ਹੂੰ ਹੂੰ
ਉੱਥੇ ਮੇਰਾ ਪਿੰਡ ਮੇਰੇ ਖੇਤ ਦੇ ਵਿੱਚ ਉਹਨਾਂ ਨੇ ਮੈਨੂੰ ਦਿੱਤਾ ਤਾਂ ਪੰਜ ਕੁ ਮਿੰਟ ਹੀ ਸੀ, ਪਰ ਮੈਂ ਜਦੋਂ ਉਹਨਾਂ ਨੇ ਮੇਰੀ ਸੁਣੀ ਵੀ ਯਾਰ ਪਹਿਲਾਂ ਮੇਰੀ ਇੰਟਰਵਿਊ ਲਈ ਵੀ ਕੀ ਲਿਖ ਕੇ ਲਿਆਇਆ ਤੂੰ, ਮੈਨੂੰ ਵਿਸ਼ਾ ਦਿੱਤਾ ਸੀ ਪਾਣੀ ਦਾ ਉਹਨਾਂ ਨੇ ਵੀ ਪਾਣੀ ਤੇ ਸ਼ਾਇਰੋ ਸ਼ਾਇਰੀ ਲਿਖ ਕੇ ਲਿਆਉਣੀ ਤੂੰ।
ਹੂੰ ਹੂੰ ਹੂੰ
ਮੈਂ ਲਿਖ ਕੇ ਲੈ ਗਿਆ ਸੀ। ਜਦੋਂ ਉਹਨਾਂ ਨੇ ਮੇਰੀ ਇੰਟਰਵਿਊ ਲਈ ਵੀ ਦਸ ਪਹਿਲਾਂ ਉਦੋਂ ਰਿਹਰਸਲ ਕਰਾਈ ਵੀ ਕੀ ਬੋਲਿਆ, ਫਿਰ ਮੈਨੂੰ ਦਸ ਮਿੰਟ ਮਿਲ ਗਏ, ਪਤਾ ਨਹੀਂ ਕਿਵੇਂ ਸੈਟਿੰਗ ਕਰੀ ਵੀ ਉਹ ਕਹਿੰਦੇ ਯਾਰ ਬਹੁਤ ਵਧੀਆ, ਤੂੰ ਜਿੰਨੇ ਹੈਗੇ ਨੇ ਸਾਰੇ ਬੋਲ ਕੇ ਜਾਣੇ ਨੇ।
ਹੂੰ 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 ਅੱਛਾ ਜੀ।
ਦਸ ਕੁ ਸ਼ੇਰ ਤੇ ਮੇਰੇ ਦਸੇ ਸੁਣੇ ਉਹਨਾਂ ਨੇ, ਵੀ ਮੈਨੂੰ ਇਹ ਵੱਡਾ ਮਾਣ ਹੈ।
ਹੂੰ ਅੱਛਾ ਜੀ।
ਹਾਂ, ਵੀ ਮੈਂ ਮੈਨੂੰ ਮਾਣ ਰਹੂਗਾ ਸਾਰੀ ਉਮਰ ਵੀ ਯਾਰ ਮੈਂ ਜਲੰਧਰ ਦੂਰਦਰਸ਼ਨ ਤੇ ਵੀ ਗਿਆ ਕਦੇ।
ਹਾਂ, ਦੂਰਦਰਸ਼ਨ ਦਾ ਉਸ ਟਾਈਮ 'ਚ ਦੌਰ ਸੀਗਾ ਪੂਰਾ। ਹਾਂ, ਪੂਰ ਕੋਈ ਜੇ ਮਸ਼ਹੂਰ ਸੀਗਾ ਉਸ ਟਾਈਮ ਤਾਂ ਦੂਰਦਰਸ਼ਨ ਸੀਗਾ ਉਸ ਟਾਈਮ।
ਦੌਰ ਸੀ, ਦੌਰ ਸੀ ਬਹੁਤ। ਹਾਂ ਹਾਂ, ਮੈਨੂੰ ਇਹ ਮਾਣ ਹੈ ਵੀ ਮੈਨੂੰ ਉਹਨਾਂ ਨੇ ਵੀ ਬੁਲਾ ਕੇ ਮਾਣ ਸਨਮਾਨ ਦਿੱਤਾ ਉੱਥੇ, ਬਕਾਇਦਾ ਮੈਨੂੰ ਕਿਰਾਇਆ ਭਾੜਾ ਦੇ ਕੇ ਭੇਜਿਆ ਉਹਨਾਂ ਨੇ, ਤੇ ਉਹ ਵੀ ਮੇਰੀ ਜ਼ਿੰਦਗੀ ਦਾ ਇੱਕ ਯਾਦਗਾਰ ਪਲ ਹੈ।
ਹੂੰ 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 ਚਲੋ ਸਾਡੀ ਦੁਆ ਜੀ ਇਹੀ, ਤੁਸੀਂ ਹਮੇਸ਼ਾ ਚੜ੍ਹਦੀ ਕਲਾ ਵਿੱਚ ਰਹੋ, ਅ, ਕਬੱਡੀ ਦੀ ਮਾਂ ਬੋਲੀ ਪੰਜਾਬੀ ਤੁਸੀਂ ਇੱਦਾਂ ਹੀ ਸੇਵਾ ਕਰਦੇ ਰਹੋ। ਤਾਂ ਦੋਸਤੋ, ਤੁਸੀਂ Rafal rajlheri ਦੀ ਜ਼ਿੰਦਗੀ ਬਾਰੇ ਸਾਰੀਆਂ ਗੱਲਾਂ ਸੁਣੀਆਂ, ਸਾਰੀ ਗੱਲਬਾਤ ਤੁਸੀਂ ਆਪਣੇ ਕੰਨੀ ਸੁਣੀ। ਤੁਸੀਂ ਥੱਲੇ ਕਮੈਂਟ ਕਰਕੇ ਜ਼ਰੂਰ ਦੱਸਿਓ ਕੌਣ-ਕੌਣ Rafal rajlheri ਨੂੰ ਜਿਹੜੇ ਪਿਆਰ ਕਰਦੇ ਨੇ, ਕੌਣ-ਕੌਣ ਉਹਨਾਂ ਦੀ ਸ਼ਾਇਰੀ ਨੂੰ ਪਿਆਰ ਕਰਦੇ ਨੇ। ਅਸੀਂ ਦੋਸਤੋ ਇੱਦਾਂ ਹੀ ਇੱਕ ਨਵੀਂ ਸਟੋਰੀ ਨਾਲ ਫੇਰ ਮੁਲਾਕਾਤ ਕਰਾਂਗੇ। ਅ, ਉਹਨਾਂ ਟਾਈਮ ਲਈ ਸਤਿ ਸ੍ਰੀ ਅਕਾਲ। ਤੁਸੀਂ ਸਾਡੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰ ਲਿਓ। Thank you.
ਸਤਿ ਸ਼੍ਰੀ ਅਕਾਲ।